ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਨਿਊ ਵਲੌਗ 'ਚ। ਤੇ ਉੱਥੇ ਹੀ ਆਪਾਂ ਵਲੌਗ ਸ਼ੁਰੂ ਕਰ ਲਿਆ ਆ। ਤੇ ਬਾਕੀ ਇੱਧਰ ਕੱਪੜੇ ਧੋ ਹੁੰਦੇ ਪਏ ਆ, ਕੱਪੜੇ ਮੈਂ ਪਾ ਦਿੱਤੇ ਸੀ, ਝਾੜੂ ਵੀ ਮੈਂ ਫੇਰ ਲਿਆ ਆ, ਬਸ ਉਹ ਚੁੱਲ੍ਹੇ ਮੂਹਰੇ ਥੋੜ੍ਹੀ ਜਿਹੀ ਰਹਿੰਦੀ ਆ ਸਫਾਈ ਕਰਨ ਨੂੰ। ਤੇ ਇੱਧਰ ਹੈ ਨਾ ਪੱਤੇ ਜਿਹੇ ਡਿੱਗੀ ਜਾਂਦੇ ਆ, ਫੁੱਲ ਝੜ ਝੜ ਕੇ, ਹਵਾ ਚੱਲਦੀ ਆ, ਮੀਂਹ ਮੂੰਹ ਦੇ ਚਾਂਸ ਲੱਗਦੇ, ਬੱਦਲ ਬਹੁਤ ਜ਼ਿਆਦਾ ਹੋਇਆ ਆ ਤੇ ਹਵਾ ਚੱਲਦੀ ਆ ਠੰਡੀ ਠੰਡੀ, ਬਹੁਤ ਸੋਹਣਾ ਮੌਸਮ ਹੋਇਆ ਆ। ਤੇ ਸਮਰ ਤੇ ਪਾਪਾ ਦੇਖੋ ਪੱਕਾ ਨਹੀਂ ਹੈਗਾ ਹਜੇ ਕੰਮ ਤੇ ਜਾਣਾ ਕਿ ਨਹੀਂ ਜਾਣਾ। ਸਮਰ ਖੇਡਣ ਲੱਗਾ ਆ ਇੱਧਰ ਮੰਨੇ ਹੁਣਾਂ ਨਾਲ, ਤੇ ਮੈਂ ਇੱਧਰ ਗੈਸ ਸਾਫ਼ ਕਰਤਾ ਆ, ਸੈਲਫ ਸਾਫ਼ ਕਰਨੀ ਆ ਇਹ। ਮੈਂ ਕਿਹਾ ਹੁਣ ਮੈਂ ਕਰਦੀ ਆ, ਪਹਿਲਾਂ ਮੈਂ ਹਨਾ ਭਾਂਡੇ ਧੋ ਲਏ ਆ ਦੁੱਧ ਵਾਲੇ, ਜਿਹਨਾਂ 'ਚ ਦੁੱਧ ਉਬਾਲਣਾ ਆ। ਤੇ ਇਹ ਮੈਂ ਕਿਹਾ ਹੁਣ ਮੈਂ ਪਹਿਲਾਂ ਦੁੱਧ ਉਬਲਣਾ ਰੱਖ ਦੇਵਾਂ, ਫਿਰ ਨਾਲ ਨਾਲ ਸਾਫ਼ ਕਰੀ ਜਾਊਂਗੀ, ਨਹੀਂ ਤਾਂ ਦੁੱਧ ਦੇ ਕੋਲ ਖੜੇ ਰਹੋ ਨਾ, ਦੁੱਧ ਉਬਲਦਾ ਨਹੀਂ ਛੇਤੀ। ਇਸ ਕਰਕੇ ਜੇ ਦੁੱਧ ਨੂੰ ਦੇਖੀ ਜਾਓ ਦੇਖੀ ਜਾਓ ਨਾ ਵੀ ਕਦੋਂ ਉਬਲੂ ਕਦੋਂ ਉਬਲੂ, ਉਬਲਦਾ ਹੀ ਨਹੀਂ ਛੇਤੀ। ਜੇ ਇਹਨੂੰ ਮਾੜਾ ਜਿਹਾ ਪਰੇ ਹੋ ਜਾਓ ਉਰੇ ਪਰੇ, ਤੇ ਨਾਲ ਹੀ ਇਹ ਉਬਲ ਜਾਂਦਾ ਆ। ਚਲੋ ਜੀ, ਮੈਂ ਦੁੱਧ ਉਬਾਲ ਲਵਾਂ। ਭਾਂਡੇ ਮੈਂ ਧੋ ਲਏ ਸੀ, ਮੰਮੀ ਗਏ ਸੀਗੇ ਅੱਜ ਅਸੀਂ, ਮੈਂ ਮਤਲਬ ਚਾਹ ਪੀ ਕੇ ਨਾਲ ਹੀ ਮੈਂ ਫਟਾਫਟ ਮੈਂ ਕਿਹਾ ਝਾੜੂ ਫੇਰ ਲਵਾਂ ਤੇ ਫਿਰ ਮੈਂ ਸੀਣਾ ਵੀ ਆ। ਮੈਂ ਕਿਹਾ ਚੱਲ ਟਾਈਮ ਨਾਲ ਹਨਾ ਬਹਿ ਜਾਊਂਗੀ ਮੈਂ ਮਸ਼ੀਨ ਤੇ। ਤੇ ਸੂਟ ਸਿਲਾਈ ਕਰਨੇ ਆਏ ਕਰਕੇ ਹਨਾ ਫਿਰ ਵਿੱਚ ਵਲੋਗ ਵੀ ਨਹੀਂ ਬਣਾ ਹੁੰਦਾ। ਰਾਤੀ ਵੀ ਇੱਦਾਂ ਹੋਈ, ਵਲੋਗ the and ਕਰਨ ਦਾ ਮੈਨੂੰ ਚੇਤਾ ਭੁੱਲ ਗਿਆ। ਮੈਂ ਕੰਮ ਕਾਰ ਫਟਾਫਟ ਨਿਬੇੜ ਕੇ, ਕੁੱਦਾ ਲੇਟ ਹੋ ਗਏ ਕੰਮ ਨੂੰ, ਤੇ ਨਿਬੇੜ ਕੇ ਮੈਂ ਸੀਣ ਲੱਗ ਪਈ ਸੂਟ, ਤੇ ਉਹ ਮੈਨੂੰ ਐਂਡ ਕਰਨ ਤੇ ਯਾਦ ਨਹੀਂ ਰਿਹਾ। ਨਾਲੇ ਵਲੋਗ ਵੀ ਬਹੁਤ ਜ਼ਿਆਦਾ ਘੱਟ ਬਣਿਆ ਕੱਲ੍ਹ। ਤੇ ਬਾਕੀ ਚਲੋ ਜੀ, ਦੁੱਧ ਉਬਾਲ ਲਈਏ, ਫਿਰ ਕਰਦੇ ਹਾਂ ਕੋਈ ਗੱਲਬਾਤ। ਹਾਂਜੀ, ਲਓ ਜੀ, ਦੁੱਧ ਉਬਲ ਗਏ ਸੀ ਆਪਣੇ, ਇੱਕ ਮੈਂ ਇੱਧਰ ਰੱਖ ਦਿੱਤਾ ਤੇ ਮੈਂ ਉਹ ਫੇਰ ਦਿੱਤੀ, ਕੀੜੀਆਂ ਚੜ੍ਹ ਜਾਂਦੀਆਂ ਕਿਉਂਕਿ ਸਮਰ ਦੇ ਦੁੱਧ 'ਚ ਥੋੜ੍ਹਾ ਜਿਹਾ ਨਾ ਦਾ ਦੋ ਕੁ ਦਾਣੇ ਮਿੱਠੇ ਦੇ ਪਾਏ ਹੁੰਦੇ ਆ। ਤੇ ਆਹ ਸਮਰ ਨੇ ਪੀਣਾ ਸੀਗਾ ਦੁੱਧ, ਮੈਂ ਕਿਹਾ ਚੱਲ ਉਹਨੂੰ ਗਰਮ ਕਰ ਦੇਵਾਂ। ਤੇ ਬਾਕੀ ਮੈਂ ਭਾਂਡੇ ਵਗੈਰਾ ਵੀ ਧੋ ਲਏ ਆ ਤੇ ਡੋਲੂ ਡੋਲੂ ਧੋ ਲਏ ਆ, ਸਾਰਾ ਕੁਛ ਟਿਫਨ ਅਜੇ ਪੈਕ ਕਰਨੇ ਆ ਇਹਨਾਂ ਦੇ, ਤੇ ਪਤਾ ਨਹੀਂ ਜਾਣਾ ਕਿ ਨਹੀਂ ਜਾਣਾ ਹਜੇ, ਦੇਖੋ। ਹਾਂਜੀ, ਸਮਰ ਦੇ ਪਾਪਾ ਚੱਲੇ ਕੰਮ ਤੇ। ਆ ਬਾਏ ਕਰਦੇ ਪਾਪਾ ਨੂੰ, ਆ ਜਾ। ਕਾਰਟੂਨ ਦੇਖਣ ਲੱਗਾ। ਦੇ ਦਿੰਦੇ ਆ, ਦੇ ਦੋ ਫੋਨ ਕਹਿੰਦਾ। ਬਾਏ। ਆਉਂਦਾ ਫੜਿਆ। ਜਾਣਾ ਨਹੀਂ ਤੂੰ?
ਬੰਦ ਹੋ ਗਈ।
ਕਿੱਕ ਮਾਰੀ।
ਹੂੰ, ਖਰਾਬ ਕਰਕੇ ਬੈਠੇ ਆ ਸਕੂਟਰੀ।
ਜੋ ਨਾ ਇੱਕੋ ਹੀ ਮਾਰ ਦੇ।
ਝੂਟੇ ਲੈ ਕੇ ਆਉਂਗਾ ਹੁਣ ਇੱਥੇ ਤੱਕ। ਮੌਸਮ ਬਹੁਤ ਸੋਹਣਾ ਹੋਇਆ ਆ। ਆ ਗਿਆ ਝੂਟੇ ਲੈ ਕੇ।
ਚਲੋ ਚਾਚਾ ਕਾ ਦੇ।
ਗੱਡੀ ਹੱਥ 'ਚ ਹੀ ਫੜੀ ਹੋਆ ਸਵੇਰ ਦੀ।
ਚਲੋ ਮਾਮਾ ਕੋ।
ਆ ਜਾ। ਬੱਲੇ ਬੱਲੇ, ਬਾਏ ਕਰਦੇ ਪਾਪਾ ਨੂੰ।
ਬਾਏ ਓਏ, ਬਾਏ ਸਮਰ, ਬਾਏ।
ਸ਼ਾਹ ਜੀ, ਚਾਚੀ। ਹਾਂਜੀ, ਲਓ ਜੀ, ਟਾਈਮ ਹੋ ਗਿਆ ਪੌਣੇ ਚਾਰ ਤੇ ਬਾਹਰ ਮੌਸਮ ਬੱਦਲ ਜਿਹਾ ਹੋਇਆ ਆ। ਤੇ ਮੈਂ ਪਹਿਲਾਂ ਸੀਂਦੀ ਸੀਗੀ ਤੇ ਹੁਣ ਜੇ ਉੱਠੀ ਸੀ, ਸਮਰ ਵੀ ਉੱਠ ਗਿਆ ਸੀ, ਸੁੱਤਾ ਪਿਆ ਸੀ। ਇਹਨੇ ਫਿਰ ਦੁੱਧ ਪੀਣਾ ਸੀਗਾ, ਇਹਨੂੰ ਦੁੱਧ ਦਿੱਤਾ ਤੇ ਫਿਰ ਨਾਲੇ ਮੈਂ ਨਹਾ ਨੂਹ ਲਿਆ। ਤੇ ਉਹ ਸਲਵਾਰ ਅੱਜ ਮੈਂ ਪਹਿਲਾਂ ਸੀਂਤੀ ਪੂਰੀ ਕੀਤੀ, ਮਤਲਬ ਸਵੇਰੇ ਰਾਤੀ ਮੈਂ ਜੋੜ ਲਈ ਸੀਗੀ। ਤੇ ਤੇ ਆ ਮੈਂ ਇਹਨੂੰ ਬਸ ਬਾਹਾਂ ਰਹਿ ਗਈਆਂ ਲਾਉਣ ਵਾਲੀਆਂ, ਤੇ ਮੈਂ ਕਿਹਾ ਫੇਰ ਆਪਾਂ ਇਹ ਕਰਦੇ ਏਦਾਂ। ਇਹ ਤੇ ਡਿਜ਼ਾਈਨ ਕੀਤਾ ਆ, ਇਹਦੇ ਤੇ ਬਟਨ ਲਗਾਉਣੇ ਆ ਹਜੇ। ਤੇ ਬਾਕੀ ਹਨਾ ਇੱਥੇ ਵੀ ਸਾਰੇ ਇਹ ਵਾਲੀ ਲੈਸ ਆ ਜਿਹੜੀ ਇਹ ਪਾਈਪਿੰਗ ਕੱਢੀ ਆ ਇਹਦੀ। ਤੇ ਸਮਰ ਇੱਧਰ ਖੇਲਦਾ ਪਿਆ ਆ। ਤੇ ਮੈਨੂੰ ਨਾ ਭੁੱਖ ਜਿਹੀ ਲੱਗੀ ਸੀਗੀ ਤੇ ਮੈਂ ਕਿਹਾ ਚੱਲ ਹੁਣ ਉੱਠੀ ਤਾਂ ਹੈਗੀ ਆ, ਵੀ ਚਾਹ ਪੀ ਕੇ ਫੇਰ ਉਹ ਕਰਦੀ ਆ। ਕੱਪੜੇ ਮੈਂ ਇੱਧਰ ਲਾ ਕੇ ਰੱਖ ਲਏ ਸੀਗੇ ਪਹਿਲਾਂ, ਧੁੱਪ ਬਹੁਤ ਤਿੱਖੀ ਸੀਗੀ ਤੇ ਟੈਂਕੀ ਵੀ ਆਪਣੀ ਭਰ ਗਈ ਸੀ। ਤੇ ਮੈਂ ਹੁਣ ਮੈਂ ਕਿਹਾ ਚਾਹ ਬਣਾ ਲਵਾਂ ਆਪਣੇ ਲਈ।
ਤੇ ਚਾਹ ਪੀ ਕੇ ਫੇਰ ਬਹਿੰਦੀ ਆ। ਹਜੇ ਉੱਦਾਂ ਪੌਣੇ ਚਾਰ ਹੀ ਹੋਏ ਆ। ਹਜੇ ਵੀ ਮੰਮੀ ਨੇ ਅੱਜ ਦਾਲ ਸਬਜ਼ੀ ਕੋਈ ਲਿਆਉਂਗੇ ਫੇਰ ਹੀ ਬਣਨੀ ਆ। ਉਹ ਤਾਂ ਮੈਂ ਹੁਣ ਅੰਦਰ ਹੀ ਬਣਾ ਲੈਣੀ ਆ, ਜਦ ਦਾਲ ਦੂਲ ਲਿਆਉਣੀ ਹੋਣੀ ਮੰਮੀ ਨੇ ਕੋਈ, ਅੰਦਰ ਹੀ ਮੈਂ ਬਣਾ ਕੇ ਤਾਂ ਰੋਟੀ ਮੈਂ ਪਹਿਲੇ ਹੀ ਬਣਾ ਲੈਣੀ ਅੱਜ, ਕਿਉਂਕਿ ਫੇਰ ਨਾ ਲਾਈਟਾਂ ਜਗਦੀਆਂ ਰਹਿੰਦੀਆਂ, ਐਵੇਂ ਪਤਾ ਨਹੀਂ ਹੁੰਦਾ ਹਨਾ। ਤੇ ਇਸ ਕਰਕੇ ਤੇ ਆਪਾਂ ਨਾ ਰਾਤੀ ਮੈਂ ਸਾਢੇ ਅੱਠ ਮੈਨੂੰ ਹੋ ਗਏ ਸੀਗੀ, ਸਵਾ ਅੱਠ ਫੇਰ ਲਾਈਟ ਬੰਦ ਕੀਤੀ ਤੇ ਫਿਰ ਮੈਨੂੰ ਹੋਰ ਤਰ੍ਹਾਂ ਹੋਈ ਜਾਂਦੀ ਸੀ। ਅੰਦਰਲੀ ਵੀ ਮੈਂ ਨਾ ਸੀ ਗਈ ਪਹਿਲਾਂ, ਇੱਦੀ ਰੋਟੀ ਰੋਟੀ ਖਾਂਦਿਆਂ ਨੂੰ ਦਸ ਗਏ, ਦਸ ਸਵਾ ਦਸ ਹੋ ਗਏ ਭਾਂਡੇ। ਤੇ ਨਹੀਂ ਪੁੱਤ, ਸਾਰੀ ਖਿਲਰ ਜਾਣੀ ਆ ਉਹ, ਮੈਂ ਦਿੰਨੀ ਆ ਤੈਨੂੰ, ਮੈਂ ਦੇ ਦਿੰਨੀ ਆ, ਰੁਕ ਜਾ, ਮੈਂ ਦਿੰਨੀ ਆ। ਖੰਡ ਖਾਣੀ ਆ ਕਹਿੰਦਾ। ਤੇ ਬਾਕੀ ਫਿਰ ਮੈਂ ਥੋੜਾ ਜਿਹਾ ਸੀਤਾ, ਮੈਂ ਸਲਵਾਰ ਹੀ ਜੋੜੀ, ਮੈਨੂੰ ਹੋਰ ਤਰ੍ਹਾਂ ਹੋਈ ਜਾਵੇ, ਡਰ ਜਿਹਾ ਡਰ ਜਿਹਾ ਲੱਗੀ ਜਾਵੇ। ਫਿਰ ਮੈਂ ਨਾ ਛੱਡ ਹੀ ਦਿੱਤਾ। ਮੈਂ ਕਿਹਾ ਨਹੀਂ ਤਾਂ ਮੈਂ ਸੋਚਿਆ ਸੀ, ਮੈਂ ਕਿਹਾ ਸਵੇ ਉਹ ਬਈ ਨਾ ਮੈਂ ਸਾਰੀ ਸਲਵਾਰ ਸੀ ਕੇ ਫੇਰ ਹੀ ਲੰਮੀ ਪੈਣਾ ਆ। ਤੇ ਪਰ ਹਨਾ ਮੈਨੂੰ ਡਰ ਜਿਹਾ ਲੱਗੀ ਗਿਆ, ਜਿੱਦਾਂ ਲਾਈਟ ਜਗਾਈ ਹੋਈ ਸੀ, ਬਾਹਰਲੀਆਂ ਸਾਰੀਆਂ ਲਾਈਟਾਂ ਬੰਦ ਸੀਗੀਆਂ ਤੇ ਫਿਰ ਮੈਂ ਬੰਦ ਕਰਕੇ ਸੌਂ ਗਈ। ਮੈਂ ਕਿਹਾ ਛੱਡ ਪਰੇ, ਇੱਥੇ ਘੜੀ ਦਾ ਪਤਾ ਨਹੀਂ ਕੀ ਹੋ ਜਾਣਾ, ਬਈ ਕੱਲ੍ਹ ਨੂੰ ਸੀ ਲੂੰਗੀ ਸੂਟ ਜੇ ਸੀਣਾ ਹੋਵੇ ਵੀ ਉਹ ਮਤਲਬ ਕਰਨਾ ਹੋਇਆ ਕੰਮ ਉਹ ਵੀ ਕੱਲ੍ਹ ਨੂੰ ਕਰ ਲੂੰਗੀ। ਤੇ ਆਪਾਂ ਤਾਂ ਫਿਰ ਰੱਖ ਕੇ ਮੈਂ ਤਾਂ ਸੌਂ ਗਈ ਸੀਗੀ। ਤੇ ਉੱਦਾਂ ਵੀ ਥੱਕ ਜਿਹਾ ਹੋਇਆ ਸੀ, ਪਰਸੋਂ ਰਾਤੀ ਨੀਂਦ ਨਹੀਂ ਆਈ ਨਾ ਚੱਜ ਨਾਲ, ਉਹਦੇ ਨਾਲ ਥਕੇਵਾਂ ਜਿਹਾ ਥਕੇਵਾਂ ਜਿਹਾ ਬਹੁਤ ਹੋਇਆ ਸੀਗਾ। ਤੇ ਚਾਹ ਪੱਤੀ ਵੀ ਪਾਉਣ ਵਾਲੀ ਆ ਡੱਬੇ 'ਚ। ਚਲੋ ਜੀ, ਮੈਂ ਹੁਣ ਚਾਹ ਬਣਾ ਲਵਾਂ ਤੇ ਫਿਰ ਕੋਈ ਕਰਦੇ ਆ ਗੱਲਬਾਤ। ਸਮਰ ਬਾਏ, ਆ ਦੇ ਇੱਧਰ ਦੇਖੋ, ਓਏ ਹੋਏ ਪੱਤੀ ਵਾਲਾ। ਹਾਂਜੀ ਲੋ ਜੀ, ਆਪਾਂ ਰੋਟੀ ਬਣਾ ਲਈ ਆ ਤੇ ਟਾਈਮ ਹੋਇਆ ਆ ਪੌਣੇ ਸੱਤ। ਤੇ ਬਸ ਆਪਣੀ ਇੱਕ ਇਹਦੇ ਤੋਂ ਬਾਅਦ ਆਹ ਵਾਲੀ ਲਾਸਟ ਰੋਟੀ ਆ। ਤੇ ਸਮਰ ਉਹ ਬੈਠਾ ਆ, ਚੀਜੀ ਖਾਣ ਲੱਗਾ ਆ, ਨਾਲੇ ਕਾਰਟੂਨ ਦੇਖੀ ਜਾਂਦਾ ਆ। ਤੇ ਦਾਲ ਆਪਾਂ ਹੁਣ ਰੱਖ ਦੇਣੀ ਆ, ਹਜੇ ਬਹੁਤ ਜ਼ਿਆਦਾ ਲੋ ਆ, ਹਜੇ ਰਹਿਣੀ ਆ। ਮਸਰਾਂ ਮੂੰਗੀ ਦੀ ਦਾਲ ਬਣਾਉਣੀ ਆ, ਚੱਟੇ ਬਣ ਜਾਣੀ। ਮੈਂ ਕਿਹਾ ਕੁੱਕਰ 'ਚ ਕੀ ਬਣਾਉਣੀ, ਐਵੇਂ ਘੁਲ ਜੇ ਜਾਂਦੀ ਆ। ਫਿਰ ਨਾ ਇਹਦੇ ਤੇ ਰੱਖ ਲੈਂਦੇ ਆ ਚੁੱਲ੍ਹੇ ਤੇ ਪਤੀਲੀ ਵਿੱਚ, ਤੇ ਆ ਫਿਰ ਰਿੱਝੀ ਜਾਊਂਗੀ, ਫਿਰ ਤੜਕਾ ਲਾ ਲਾਂਗੇ, ਚਾਹੇ ਅੰਦਰ ਲਾ ਲਾਂਗੇ। ਹਾਂਜੀ, ਸਮਰ ਦੇ ਪਾਪਾ ਲੈ ਕੇ ਆਏ ਸੀ ਗੋਲ ਗੱਪੇ ਤੇ ਬਸ ਮੇਰੀ ਦਾਲ ਨੂੰ ਤੜਕਾ ਲਾਉਣਾ ਆ। ਸਾਢੇ ਸੱਤ ਹੋਏ ਆ ਤੇ ਉਹ ਮੈਂ ਅੰਦਰ ਹੀ ਲਾ ਲੈਣਾ ਆ। ਉਰੇ ਆ, ਮੂੰਹ ਤੇ ਕੀ ਲੱਗਾ ਤੇਰੇ?
ਪੀ ਵੀ ਸੀ ਭਾਜੀ ਪੈ ਗਿਆ ਆਪਣਾ ਵੀ।